ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਿਵਾੜ ਖੋਲ੍ਹਣ ਦੀਆਂ ਤਿਆਰੀਆਂ ਜਾਰੀ ਨੇ। ਪੱਚੀ ਮਈ ਨੂੰ ਇਸ ਤੀਰਥ ਅਸਥਾਨ ਦੇ ਕਿਵਾੜ ਸੰਗਤਾਂ ਦੇ ਲਈ ਖੋਲ੍ਹ ਦਿੱਤੇ ਜਾਣਗੇ। ਪੰਦਰਾਂ ਹਜ਼ਾਰ ਦੋ ਸੌ ਫੀਟ ਦੀ ਉਚਾਈ ਤੇ ਸਥਿਤ ਇਹ ਦੁਨੀਆ ਦਾ ਸਭ ਤੋਂ ਉੱਚਾ ਗੁਰਦੁਆਰਾ ਹੈ। ਪਿਛਲੇ ਸਾਲ ਪੰਦਰਾਂ ਸੋਲਾਂ ਜੂਨ ਨੂੰ ਆਏ ਹੜ੍ਹਾਂ ਕਾਰਨ ਇਸ ਤੀਰਥ ਤੱਕ ਪੁੱਜਣ ਵਿੱਚ ਬਹੁਤ ਮੁਸ਼ਕਲਾਂ ਸਾਹਮਣੇ ਆ ਰਹੀਆਂ ਸਨ। ਗੁਰਦੁਆਰੇ ਦੇ ਮੈਨੇਜਰ ਸੇਵਾ ਸਿੰਘ ਦਾ ਕਹਿਣਾ ਹੈ ਕਿ ਗੋਬਿੰਦਘਾਟ ਤੋਂ ਘਾਂਗਰੀਆ ਤੱਕ ਪੈਦਲ ਮਾਰਗ ਨਵੇਂ ਸਿਰਿਓਂ ਬਣਾ ਦਿੱਤੇ ਗਏ ਨੇ। ਘਾਂਗਰੀਆ ਤੋਂ ਹੇਮਕੁੰਟ ਸਾਹਿਬ ਤੱਕ ਦੇ ਸਾਰੇ ਰਸਤੇ ਉੱਤੇ ਦਸ ਫੁੱਟ ਉੱਚੀ ਬਰਫ਼ ਪਈ ਹੋਈ ਹੈ, ਜਿਸ ਨੂੰ ਭਾਰਤੀ ਥਲ ਸੈਨਾ ਦੀ ਮਦਦ ਦੇ ਨਾਲ ਹਟਾਇਆ ਜਾ ਰਿਹਾ ਹੈ। ਸੋ ਜੋ ਤਰਾਸਦੀ, ਕੁਦਰਤੀ ਤਰਾਸਦੀ ਦੇਖਣ ਨੂੰ ਮਿਲੀ ਸੀ, ਉਸ ਦੌਰਾਨ ਕਾਫੀ ਨੁਕਸਾਨ ਹੋਇਆ ਸੀ। ਗੋਬਿੰਦ ਧਾਮ ਦਾ ਖਾਸਾ ਨੁਕਸਾਨ ਹੋਇਆ ਸੀ, ਜਿਸ ਤੋਂ ਬਾਅਦ ਹੇਮਕੁੰਟ ਸਾਹਿਬ ਦੀ ਯਾਤਰਾ ਬੀਤੇ ਸਾਲ ਵੀ ਖੋਲ੍ਹੀ ਗਈ ਸੀ ਦਸੰਬਰ ਦੇ ਦੌਰਾਨ, ਅਤੇ ਦੇਖਿਆ ਗਿਆ ਸੀ ਕਿ ਕਈ ਕਈ ਕਿਲੋਮੀਟਰ ਵੱਧ ਰਸਤਾ ਲੋਕਾਂ ਨੂੰ ਤੈਅ ਕਰਨਾ ਪਿਆ ਸੀ, ਸੰਗਤਾਂ ਨੂੰ ਕਈ ਕਈ ਕਿਲੋਮੀਟਰ ਵੱਧ ਤੁਰਨਾ ਪਿਆ ਸੀ। ਇਸ ਵਾਰੀ ਵੀ ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਹਾਲਾਂਕਿ ਦਸ ਦਸ ਫੁੱਟ ਉੱਚੀ ਬਰਫ਼ ਜ਼ਰੂਰ ਜੰਮੀ ਹੋਈ ਹੈ, ਜਿਸ ਨੂੰ ਕਿ ਥਲ ਸੈਨਾ ਦੀ ਮਦਦ ਦੇ ਨਾਲ ਹਟਾਇਆ ਜਾ ਰਿਹਾ ਹੈ। ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਲੈ ਕੇ ਖਾਸੇ ਉਤਸ਼ਾਹਤ ਨੇ ਤਮਾਮ ਸ਼ਰਧਾਲੂ ਅਤੇ ਪੱਚੀ ਮਈ ਨੂੰ ਇਹ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਅਕਤੂਬਰ ਤੱਕ ਖੁੱਲੀ ਰਹੇਗੀ। ਖਾਸਾ ਉਤਸ਼ਾਹ ਦੇਖਿਆ ਜਾ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਬਦਰੀਨਾਥ ਅਤੇ ਚਾਰ ਧਾਮਾਂ ਦੀ ਯਾਤਰਾ ਖੋਲ੍ਹੀ ਗਈ ਸੀ, ਜਿਸ ਵਿੱਚ ਸੰਗਤਾਂ ਵਿੱਚ ਉਤਸ਼ਾਹ ਪਹਿਲਾਂ ਨਾਲੋਂ ਘੱਟ ਦੇਖਿਆ ਗਿਆ ਸੀ। ਹੁਣ ਦੇਖਣ ਵਾਲੀ ਗੱਲ ਰਹੇਗੀ ਕਿ ਹੇਮਕੁੰਟ ਸਾਹਿਬ ਦੇ ਵਿੱਚ ਕਿੰਨੀਆਂ ਸੰਗਤਾਂ ਜਾ ਪਾਉਂਦੀਆਂ ਨੇ, ਕਿਉਂਕਿ ਚਾਰ ਧਾਮਾਂ ਦੀ ਯਾਤਰਾ ਵਿੱਚ ਬੇਹੱਦ ਘੱਟ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਸਨ।